ਲੈ ਫੜ ਪੈਸਿਆਂ ਨੂੰ ਕਿਹੜਾ ਕੋਈ ਤੂੰ 20000 ਲੈ ਕੇ ਆਈ ਆ 10000 ਰੁਪਈਆ ਸੀ।
ਫਿਰ ਗਿਣ ਲੈ 10 ਪੂਰਾ ਸੀ ਨਾ।
ਆਹੋ ਦਸ ਤਾਂ ਹੈਗੀ ਆ ਪੂਰਾ ਨਾ ਮੈਂ ਤੈਨੂੰ ਦੱਸਾਂ ਤੇਰੇ ਬਾਈ ਨੂੰ ਨਾ ਇਹ ਗੱਲ ਦਾ ਕਦੇ ਵੀ ਨਾ ਪਤਾ ਲੱਗੇ ਮੈਂ ਤੈਨੂੰ ਦੱਸਾਂ ਅਗਲੇ ਮਹੀਨੇ ਨਾ ਰੁਪਈਆ 20000 ਭੇਜ ਦੀ।
ਤੇਰੇ ਬਾਈ ਨੂੰ ਕਿ ਕੋਈ ਨਾ ਤਨਖਾਹ ਤਾਂ ਮਿਲ ਜਾਣ ਤੇ ਭੇਜ ਦੂੰਗੀ ਮੇਰੇ ਘਰੇ ਤਾਂ ਕੱਖ ਵੀ ਨਹੀਂ ਹੈਗਾ ਸਾਰੇ ਪੈਸੇ
ਹਾਂ ਕੋਈ ਨਹੀਂ ਕੱਖ ਕਿਆ ਨਹੀਂ ਮੈਨੂੰ ਪਤਾ 40 45000 ਲੈਣੀ ਆ ਮੈਂ ਲੱਛਣ ਜੇ ਨਾ ਕਰ ਮੇਰੇ ਕੋਲ। ਤੇਰਾ ਪਰਸ
ਕਾਹਦਾ ਲੈਣੀ 40 45 ਹਜ਼ਾਰ ਐਵੇਂ ਮਰੀ ਜਾਨੀ ਆ।
ਮੈਂ ਕਹਿੰਦੀ ਪਰਸ ਵਿਹਲਾ ਹੋ ਗਿਆ ਪੈਸੇ ਮੈਂ ਲੈ ਕੱਢ 10000 ਰੁਪਈਆ ਮੈਂ ਕਿਤੋਂ ਮਰਜ਼ੀ ਕਰਾਂ 20000 ਰੁਪਈਆ ਭਰਨਾ ਉਹਦਾ।
ਕਿਰਾਏ ਜੋਗਰੇ ਤਾਂ ਪਾ ਦਿੰਦੀ।
ਪਾਤਾ 100 ਰੁਪਈਆ ਵਗ ਜਾ।
ਚੱਲ ਚੱਲ ਠੀਕ ਆ ਮੈਂ ਜਾਨੀ ਹੈਗੀ।
ਚੰਗਾ।
ਮੈਂ ਵੀ ਲੇਟ ਹੋਈ ਜਾਨੀ ਆ ਡਿਊਟੀ।
ਫੋਨ ਕਰਦੀ ਮੈਨੂੰ ਜਾ ਕੇ ਚੰਗਾ ਜੀ ਪਹੁੰਚ ਗਈ।
ਕੋਈ ਗੱਲ ਨਹੀਂ ਕਰ ਦੂੰ।
ਹੱਥ ਨੇ ਡਿਊਟੀ ਤੋਂ ਤੇ ਨਾਲੇ ਬੁੜੀਆਂ ਤਾਂ ਕਹਿੰਦੀਆਂ ਹੁੰਦੀਆਂ ਮੈਂ ਤੈਨੂੰ ਦੱਸਾਂ ਬੁੜੀਆਂ ਦੇ ਮਗਰ ਨਹੀਂ ਲੱਗੀਦਾ ਹੁੰਦਾ। ਜਿੱਦੇ ਕਰਜ਼ਾ ਉੱਤਰ ਗਿਆ ਮੈਂ ਤੈਨੂੰ ਦੱਸਾਂ ਰਾਜਵੀਰ ਉਹਦੇ ਤੂੰ ਫਿਰੀ ਐ ਸਾਡੇ ਕੰਨੋਂ ਆਪਦੇ ਪੈਸਿਆਂ ਦਾ ਕੁਛ ਮਰਜ਼ੀ ਕਰੀ।
ਕਰਜ਼ੇ ਦਾ ਤਾਂ ਮੈਂ ਭੇਤ ਲੈ ਲਿਆ ਸਾਰਾ ਕਰਜ਼ਾ ਨਹੀਂ ਉਤਰਦਾ ਹੈਗਾ ਹੁਣ।
ਹਾਂ। ਕੀ ਗੱਲ ਆ?
ਉਹ ਪਤਾ ਮੈਨੂੰ ਪੈਸੇ ਹੀ ਬਾਹਲੇ ਨੇ ਕਰਜ਼ੇ ਦੇ ਐਂ ਕਿਵੇਂ ਮੈਂ ਇਕੱਲੀ ਕਿਵੇਂ ਲਾ ਦੂੰਗੀ।
ਤੈਨੂੰ ਕਿਹਾ ਤਾਂ ਹੈਗਾ ਕੋਈ ਨਹੀਂ ਭਾਈ ਮੂਹਰੇ ਫਸਲ ਹੋ ਜਾਣ ਦੇ ਅਸੀਂ ਇਕੱਠੇ ਭਰ ਦਿਆਂਗੇ 2-4 ਲੱਖ।
ਚੱਲ ਠੀਕ ਆ ਮੈਂ ਜਾਨੀ ਆ।
ਹਾਂ ਐ ਕਰ ਲਾਂਗੇ।
ਬਾਈ ਕਿੱਧਰੋਂ ਆ ਗਿਆ?
ਸਾਰੀਆਂ ਗੱਲਾਂ ਸੁਣ ਲੀਆਂ ਮੈਂ। ਉਹ ਇਹ ਗੱਲ ਚੰਗੀ ਐ ਤੇਰੀ ਜਿਹੜੇ ਤੂੰ ਗੱਲਾਂ ਕਰਦੀ ਐ।
ਕੀ ਗੱਲ ਆ? ਨਾ ਮੈਂ ਮਾੜਾ ਕੀ ਕਰਤਾ ਮੈਨੂੰ ਐ ਦੱਸ ਪਹਿਲਾਂ।
ਉਹ ਐਂ ਕਰਜ਼ਾ ਤਾਰੇਂਗੀ ਤੂੰ।
ਹੋਰ ਕਿਵੇਂ?
ਐਂ ਤਾਂ ਹੁਣ ਮੇਰੀ ਗੱਲ ਸੁਣ ਲੈ ਉਹ ਮੈਨੂੰ ਤਾਂ ਮਾਸੀ ਨੇ ਫੋਨ ਕੀਤਾ ਸੀਗਾ।
ਹਾਂ।
ਮੈਂ ਉਹਦੀਆਂ ਗੱਲਾਂ ਤੇ ਯਕੀਨ ਨਹੀਂ ਕੀਤਾ। ਭੈਣੇ ਤੂੰ ਮੇਰੇ ਕੋਲੋਂ ਗੱਲ ਪਹਿਲਾਂ ਕਿਤੇ ਕਰੀ ਨਹੀਂ ਇਹ।
ਮੈਂ ਤਾਂ ਉਹੀ ਨਹੀਂ ਦੱਸਿਆ ਹੈਗਾ ਬਈ ਮੈਂ ਕਿਹਾ ਚੱਲ ਹਰਪ੍ਰੀਤ ਗੁੱਸਾ ਜਿਹਾ ਕਰਦੀ ਆ।
ਤੇਰੇ ਕੋਲੇ ਕੀ ਦੱਸੇ?
ਨਾ ਫਿਰ ਕਿੰਨਾ ਕੁ ਚਿਰ ਮੇਰੀ ਗੱਲ ਸੁਣ ਤਨਖਾਹ ਕਿੰਨਾ ਕੁ ਚਿਰ ਲਏਂਗੀ ਭੈਣ ਤੋਂ ਤੂੰ?
ਕਰਜ਼ਾ? ਮੈਨੂੰ ਐ ਦੱਸ, ਮੈਨੂੰ ਐ ਦੱਸ ਦੇ ਕਰਜ਼ਾ ਕਿਹਦੇ ਕਰਕੇ ਚੜਿਆ ਤੇਰੇ ਸਿਰ? ਇਸੇ ਕਰਕੇ ਚੜਿਆ ਨਾ, ਫਿਰ ਇਹੀ ਤਾਰੂ।
ਉਹ ਮੇਰੀ ਭੈਣ ਐ ਆਪਦੀਆਂ ਭੈਣਾਂ ਨੂੰ ਸਾਰੇ ਹੀ ਵਿਆਹੁੰਦੇ ਨੇ ਪੜ੍ਹਾਈ ਤੇ ਖਰਚ ਵੀ ਕਰਦੇ ਐ।
ਉਹ ਫਿਰ ਜੇ ਇਹ ਤੇਰੀ ਭੈਣ ਹੈ, ਤੂੰ ਵੀ ਤੇ ਇਹਦਾ ਭਰਾ ਹੈ, ਤੂੰ ਵੀ ਤੇ ਇਹਦਾ ਕੁਛ ਲੱਗਦਾ ਹੈ। ਦੇਖ ਭਾਈ, ਇਹ ਫਿਰਦਾ ਕਿੱਲਾ ਜ਼ਮੀਨ ਦਾ ਵੇਚਣ ਨੂੰ, ਮੈਂ ਨਹੀਂ ਜ਼ਮੀਨ ਤੇ ਨਹੁੰ ਧਰਨ ਦਿੰਦੀ।
ਇਹਨਾਂ ਦੇ
ਹੁਣ ਤੂੰ ਦੇਖ ਲੈ।
ਆ ਫਿਰ ਮੇਰੇ 10-10 ਹਜ਼ਾਰ ਨਾਲ ਕਿਹੜਾ ਕਰਜ਼ਾ ਉਤਰ ਜੂਗਾ ਬਾਈ ਨੂੰ ਪੁੱਛ ਲੈ ਜੇ
ਹਾਂ।
ਐ ਉਤਰ ਜੂਗਾ 10 10 20 20 ਹਜ਼ਾਰ ਨਾਲ।
ਉਤਰ ਜੂਗਾ ਤਾਂ।
ਨਾ ਫਿਰ ਐ ਹੁਣ ਸਾਡੇ ਘਰੇ ਕਲੇਸ਼ ਪਵਾ ਰੱਖੇ ਤੇ ਆਪਦਾ ਹੱਲ ਕਰ।
ਉਹ ਇਹਨਾਂ ਦੇ ਇਹਨਾਂ ਦੇ ਘਰੇ ਤੈਨੂੰ ਪਤਾ ਕਿੰਨਾ ਕਲੇਸ਼ ਹੈ। ਮਾਸੀ ਨੇ ਫੋਨ ਕੀਤਾ ਹੈ, ਕਹਿੰਦੀ ਦੱਸ ਕੇ ਨਹੀਂ ਆਈ ਚੋਰੀਓਂ ਆਈ ਐ ਇਹ।
ਇਹਨੂੰ ਕੀ ਪਤਾ ਮੇਰੀਆਂ ਮਜਬੂਰੀਆਂ ਦਾ ਇਹਨੂੰ ਤਾਂ ਇਕੱਲੇ ਪੈਸਿਆਂ ਦਾ ਪਤਾ ਹੈ।
ਆਊਗੀ ਇਹ ਤਾਂ। ਹਾਂ। ਹਾਂ ਭਾਈ, ਪੈਸਿਆਂ ਦੀ ਪਤਾ ਮੈਨੂੰ ਤਾਂ ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਨਾ ਜਿੰਨਾ ਚਿਰ ਉਤਰਦੇ ਨਹੀਂ ਪੈਸੇ, ਉਹਨਾਂ ਚਿਰ ਤੇਰੀ ਭੈਣ ਦਾ ਖਹਿੜਾ ਛੁੱਟਦਾ ਨਹੀਂ ਤੇਰੀ ਭੈਣ ਨੂੰ ਤਨਖਾਹ ਐਵੇਂ ਜਿੱਕਰ ਦੇਣੀ ਪਊਗੀ, ਤਨਖਾਹ ਤੇ ਆਪਣਾ ਹੱਕ ਹੈ ਇਹਦੀ ਤੇ।
ਵੈਸੇ ਭਾਈ ਤੂੰ ਤਾਂ ਤਨਖਾਹ ਮੈਂ ਲੈਂਦਾ ਨਹੀਂ ਭੈਣੇ ਮੇਰੀ ਗੱਲ ਸੁਣ ਲੈ।
ਹਾਂ ਹਾਂ।
ਅੱਜ ਤੋਂ ਬਾਅਦ ਜਿਹੜੀ ਗੱਲ ਹੋ ਗਈ ਹੋ ਗਈ। ਸਾਰੀ ਤਨਖਾਹ ਲਿਆ ਕੇ ਮਾਸੀ ਨੂੰ ਫੜਾਉਣੀ ਹੈ ਤੂੰ।
ਲੈ ਬਸ ਮੈਂ ਤਾਂ ਤੇਰੇ ਮੂੰਹੋਂ ਕਹਾਉਣਾ ਸੀ ਧੰਨਵਾਦ ਤੇਰਾ
ਹਾਂ।
ਦੇਖ ਐ
ਇਹਨੂੰ ਤਾਂ ਮੈਂ
ਹਾਂ, ਬਸ ਠੀਕ ਹੈ।
ਕਰੀ, ਮੇਰੀ ਗੱਲ ਸੁਣ ਲੈ,
ਪੰਜੀ ਵੀ ਨਹੀਂ ਦਿੰਦੀ ਹੈਗੀ ਤੈਨੂੰ ਤਾਂ ਮੈਂ 1 ਰੁਪਿਆ ਵੀ ਨਹੀਂ ਦਿੰਦੀ ਹੁਣ।
ਹਾਂ।
ਮੇਰੀ ਗੱਲ ਸੁਣ ਲੈ, ਤਨਖਾਹ ਆਪਦੀ ਸੱਸ ਨੂੰ ਦੇ ਦੀ, ਪਰ ਸਾਡੀ ਦੇੜੀ ਨਾ ਟੱਪੀ ਮੁੜ ਕੇ। ਟੱਪ ਜਾ, ਟੱਪ ਜਾ ਇੱਕ ਵਾਰੀ, ਇੱਕ ਵਾਰੀ ਲੰਘ ਜਾ।
ਲੈ ਮੈਂ ਫਿਰ ਮੈਂ ਜਾਂਦੀ ਨਹੀਂ ਹੈਗੀ। ਲੈ ਦੇਖ ਲੈ ਬਈ ਗੱਲਾਂ ਦੇਖ
ਹਾਂ।
ਤੂੰ ਕਿਹੜੀਆਂ ਗੱਲਾਂ ਕਰੀਆਂ
ਲੈ ਕਰਦੀ।
ਮੈਂ ਤੈਨੂੰ ਦੱਸਾਂ, ਜੇ ਤਾਂ ਤੇਰੀ ਭੈਣ ਦੇ।
ਧਮਕੀਆਂ ਦੇਣੀਆਂ ਤੂੰ?
ਦੇਊਗੀ ਤਨਖਾਹ ਫਿਰ ਤਾਂ ਤੇਰੀ ਭੈਣ ਇਸ ਘਰ ਚ ਆਊ ਜਾਊਗੀ ਤੇ ਨਹੀਂ ਤੇਰੀ ਭੈਣ ਦਾ ਬੰਦ ਹੈ ਇਸ ਘਰ ਚ ਆਉਣਾ ਜਾਣਾ।
ਬਾਈ ਮੈਂ ਤਾਂ ਤੈਨੂੰ ਐਂ ਕਹਿਣੀ ਆ ਆਪਾਂ ਦੋਨੇ ਭੈਣ ਭਰਾ ਰਲ ਮਿਲ ਕੇ ਕਰਜ਼ਾ ਲਾ ਦਾਂਗੇ ਇਹਦੇ ਮਾਰ ਦੋ ਗੁੱਤਨੀ ਚ ਇਹਨੂੰ ਟਪਾ ਇੱਥੋਂ।
ਹਾਂ।
ਉਹ ਭੈਣੇ ਇਹਨਾਂ ਗੱਲਾਂ ਨਾਲ ਕਲੇਸ਼ ਵਧੂਗਾ ਨਾ ਹੀ ਇਹ ਕਰਜ਼ੇ ਲੈਣ ਤੇਰੀ ਕਿੰਨੀ ਕੁ ਤਨਖਾਹ ਐ
ਅੱਛਾ ਨਾ ਐ ਕਰ ਨਾ ਤੂੰ
ਨਾ ਤੂੰ ਕਾਹਦਾ
ਕਿਵੇਂ ਕਰਜ਼ਾ ਲੈ ਜੂਗਾ
ਨਾ ਤੂੰ ਬੈ ਤੂੰ ਬਹਿ ਜਾ ਤੂੰ।
ਬੋਲਣ ਜੋਗਰੀ ਆ? ਤੂੰ ਲਿਆ ਤੇਰੇ ਪੇਕਿਆਂ ਤੋਂ ਤੂੰ ਲਹਾ ਦੇ ਕਰਜ਼ਾ।
ਕੀ ਗੱਲ ਆ? ਮੈਨੂੰ ਕੀ ਮੇਰੇ ਤੇ ਕੀ ਖਰਚਾ ਕਰਿਆ ਤੇਰੇ ਭਰਾ ਨੇ? ਖਰਚ ਤੇਰੇ ਤੇ ਕਰੇ ਮੈਨੂੰ ਐ ਦੱਸ ਜਿੱਦੇ ਲੱਗੀ ਸੀ ਉਹਦੇ ਕੀ ਗੱਲ ਕਰੀ ਸੀ? ਅਕੇ 2 ਸਾਲ ਨਹੀਂ ਕੁੜੀ ਨੂੰ ਵਿਆਹੁੰਦਾ ਜਿੰਨੇ ਚਿਰ ਪੈਸੇ ਨਹੀਂ ਉਤਰਦੇ।
ਉਹ ਫਿਰ ਮੈਨੂੰ ਕੀ ਪਤਾ ਸੀਗਾ ਵੀ ਆਈ ਹੂੰ ਮੇਰੀ ਗੱਲ ਸੁਣੋ।
ਹੈ? ਫਿਰ ਕਸੂਰ ਤਾਂ।